ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਅੱਜ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਜੀ ਭਗਤ ਕਬੀਰ ਸਾਹਿਬ ਜੀ ਦੇ ਸ਼ਬਦ ਆਸਾ ਰਾਗ ਵਿੱਚ ਬਾਣੀ ਚੱਲ ਰਹੀ ਹੈ। ਭਗਤ ਜੀ ਦੇ 34 ਸ਼ਬਦ ਸੰਪੂਰਨ ਹੋਏ ਹਨ ਕੁੱਲ। ਆਓ ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਭਾਈ ਆਰੰਭ ਕਰਦੇ ਹੋਏ ਬਚਨ ਕਰਦੇ ਹਨ ਜੀ। ਆਸਾ ਕਰਵਤ ਭਲਾ ਕਰਵਟ ਤੇਰੀ, ਲਾਗ ਗਲੇ ਸੁਨ ਬੇਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਹ ਸ਼ਬਦ ਆਰੰਭ ਕਰਦੇ ਹੋਏ ਉਹ ਅੰਦਰਲੀ ਬਿਰਤੀ ਜਿਹੜੀ ਹੈ ਪ੍ਰਾਪਤੀ ਦੀ ਗੱਲ ਕਰਦੇ ਹਨ ਤੇ ਬਚਨ ਕਰਦੇ ਨੇ। ਕਰਵਤ ਤੋਂ ਭਾਵ ਹੁੰਦਾ ਆਰਾ। ਕਰਵਤ ਸ਼ਬਦ ਅਤੇ ਕਰਵਟ ਅਲੱਗ-ਅਲੱਗ ਲਫ਼ਜ਼ ਹਨ, ਸ਼ਬਦ ਹਨ। ਆਰੰਭ ਵਿੱਚ ਭਗਤ ਜੀ ਨੇ ਕਿਹਾ, ਕਰਵਤ ਭਲਾ ਨਾ ਕਰਵਟ ਤੇਰੀ। ਭਗਤ ਜੀ ਕਹਿੰਦੇ ਕਿ ਜਦੋਂ ਜਿੰਨਾ ਚਿਰ ਭਗਤ ਜੀ ਕਹਿੰਦੇ ਤੁਹਾਡੇ ਦਰਸ਼ਨ ਨਹੀਂ ਪਾ ਲੈਂਦੇ, ਤੁਸੀਂ ਕਰਵਟ ਨਹੀਂ ਲੈਂਦੇ। ਭਗਤ ਜੀ ਕਹਿੰਦੇ ਭਾਵੇਂ ਸੀਸ ਤੇ ਆਰਾ ਚੱਲ ਜਾਵੇ, ਕਰਵਤ ਭਲਾ ਨਾ ਕਰਵਟ ਤੇਰੀ। ਭਗਤ ਜੀ ਬੇਨਤੀ ਕਰਦੇ ਹਨ ਉਹ ਪਰਮੇਸ਼ਰ ਅੱਗੇ, ਪਤੀ ਪਰਮਾਤਮਾ ਅੱਗੇ, ਕਰਵਟ ਲੀਜੈ ਮੋਕੋ ਕਾਹੇ ਕੋ ਮਾਰੇ। ਰਹਾਉ ਦੀ ਜਿਹੜੀ ਪੰਕਤੀ ਆ ਉਹਦੇ ਵਿੱਚ ਕੇਂਦਰੀ ਭਾਵ ਪ੍ਰਗਟ ਹੋ ਜਾਂਦਾ ਹੈ। ਭਗਤ ਜੀ ਕਹਿੰਦੇ ਮੇਰੀ ਬੇਨਤੀ ਹੈ ਤੇਰੇ ਚਰਨਾਂ ਦੇ ਵਿੱਚ ਪਰਮੇਸ਼ਰ ਜੀਓ, ਪਤੀ ਪਰਮੇਸ਼ਰ ਜੀਓ, ਕਹਿੰਦੇ ਤੁਸੀਂ ਮੇਰੇ ਵੱਲ ਮੁਖ ਕਰਨਾ ਕਰੋ, ਮੈਨੂੰ ਦਰਸ਼ਨ ਦੇਣਾ ਕਰੋ। ਜਦੋਂ ਤੁਹਾਡੇ ਵੱਲੋਂ ਓਹਲਾ ਹੋ ਜਾਂਦਾ, ਭਗਤ ਜੀ ਕਹਿੰਦੇ ਐਂ ਲੱਗਦਾ ਕਿ ਮੈਂ ਮਰ ਚੁੱਕਾ ਹਾਂ, ਮੇਰੀ ਆਤਮਾ, ਮੇਰਾ ਸਰੀਰ ਮਰਿਆ ਤੁੱਲ ਹੋ ਜਾਂਦਾ। ਤੇ ਭਗਤ ਜੀ ਆਰੰਭ ਕਰਦੇ ਨੇ ਸ਼ਬਦ, ਕਰਵਤ ਭਲਾ ਨਾ ਕਰਵਟ ਤੇਰੀ। ਭਗਤ ਜੀ ਕਹਿੰਦੇ ਤੁਸੀਂ ਕਿਰਪਾ ਕਰੋ, ਕਰਵਟ ਤੋਂ ਭਾਵ ਕਿ ਮੇਰੇ ਵੱਲ ਪਿੱਛਾ ਨਾ ਕਰੋ, ਮੇਰੇ ਵੱਲ ਮੁਖ ਕਰ ਲਵੋ ਤਾਂ ਕਿ ਮੈਂ ਤੁਹਾਡੇ ਦਰਸ਼ਨ ਕਰ ਸਕਾਂ, ਤੁਹਾਡੇ ਦਰਸ਼ਨ ਪਾ ਸਕਾਂ। ਜਿੰਨਾ ਚਿਰ ਤੁਹਾਡੇ ਤੋਂ ਓਹਲਾ ਹੁੰਦਾ, ਤੁਹਾਡੇ ਦਰਸ਼ਨ ਨਹੀਂ ਪਾਉਂਦਾ, ਓਨਾ ਚਿਰ ਐਂ ਜਾਪਦਾ ਕਿ ਜਿਵੇਂ ਸਰੀਰ ਵੀ ਭਾਵੇਂ ਦੋ ਫਾੜ ਹੋ ਜਾਵੇ, ਵੱਢਿਆ ਜਾਵੇ, ਪਰ ਤੁਹਾਡੇ ਵੱਲ ਮੇਰੀ ਪਿੱਠ ਨਾ ਹੋਵੇ, ਤੁਹਾਡੇ ਵੱਲ ਮੇਰਾ ਮੁਖ ਹੀ ਰਹੇ ਸਦਾ, ਮੈਂ ਤੁਹਾਡੇ ਦਰਸ਼ਨ ਪਾ ਸਕਾਂ। ਹਿੰਗਤਾ ਦੀ ਜਿਹੜੀ ਕੰਧ ਹੈ, ਹਉਮੈ ਦੀ ਕੰਧ ਹੈ, ਜਿਹੜਾ ਓਹਲਾ ਹੈ, ਜਿਹੜੀ ਪਿੱਠ ਹੈ, ਉਹ ਤੁਸੀਂ ਭਗਤ ਜੀ ਕਹਿੰਦੇ ਕਿਰਪਾ ਕਰਕੇ ਖਤਮ ਕਰ ਦੇਵੋ। ਜਿਵੇਂ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਜਾ ਰਿਹਾ। ਇੱਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ ਕਿ ਭਾਈ ਸਾਹਿਬ ਜੀ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਅਖੀਰਲੀ ਇੱਛਾ ਦੱਸ ਦਿਓ। ਸਾਹਮਣੇ ਗੁਰੂ ਮਹਾਰਾਜ ਜੀ ਦਾ ਪਿੰਜਰਾ, ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਜਰੇ 'ਚ ਕੈਦ ਹਨ ਤੇ ਸਾਹਮਣੇ ਭਾਈ ਮਤੀ ਦਾਸ ਜੀ ਨੂੰ ਦੋਵਾਂ ਬਾਹਾਂ ਬੰਨ੍ਹੀਆਂ ਹੋਈਆਂ ਨੇ, ਆਰੇ ਦੇ ਸਿੱਧਾ ਖਿਲਾਰ ਕੇ ਚੀਰਿਆ ਜਾ ਰਿਹਾ। ਤੇ ਪਹਿਲੋਂ ਚੀਰਨ ਤੋਂ ਫਤਵਾ ਸੁਣਾਇਆ ਗਿਆ ਹੈ। ਇੱਛਾ ਪੁੱਛੀ ਜਾਂਦੀ ਕਿ ਤੁਹਾਡੀ ਇੱਛਾ ਦੱਸੋ, ਅਖੀਰਲੀ ਇੱਛਾ ਕੀ ਹੈ? ਤੇ ਉਸ ਵੇਲੇ ਭਾਈ ਸਾਹਿਬ ਜੀ ਕਹਿੰਦੇ ਹਨ, ਸੀਸ ਤੇ ਭਾਵੇਂ ਆਰਾ ਚੱਲ ਜਾਵੇ, ਕੋਈ ਗੱਲ ਨਹੀਂ। ਕਹਿੰਦੇ ਜਲਾਦਾ ਸੀਸ ਤੇ ਭਾਵੇਂ ਆਰਾ ਚਲਾ ਦੇਵੇ, ਭਾਵੇਂ ਦੋ ਫਾੜ ਹੋ ਜਾਵੇ, ਪਰ ਮੇਰੀ ਬੇਨਤੀ ਹੈ, ਮੇਰੀ ਇੱਛਾ ਹੈ ਕਿ ਮੇਰਾ ਮੁਖ ਗੁਰੂ ਚਰਨਾਂ ਵੱਲ ਹੋਵੇ, ਕਿ ਮੇਰਾ ਗੁਰੂ ਵੱਲ ਪਿੱਛਾ ਕਰਕੇ ਮੈਨੂੰ ਸ਼ਹੀਦ ਨਾ ਕੀਤਾ ਜਾਵੇ। ਜਿੱਧਰ ਮੇਰੇ ਗੁਰੂ ਮਹਾਰਾਜ ਦਾ ਪਿੰਜਰਾ, ਗੁਰੂ ਮਹਾਰਾਜ ਜੀ ਮੇਰੇ ਸਾਹਮਣੇ ਹਨ, ਉਧਰ ਵੱਲ ਮੇਰਾ ਮੁਖ ਕਰ ਦੇਵੋ। ਮੈਂ ਚਾਹੁੰਦਾ ਕਿ ਮੈਂ ਸ਼ਹੀਦੀ ਪਾਉਂਦਾ ਪਾਉਂਦਾ ਗੁਰੂ ਦੇ ਦਰਸ਼ਨ ਕਰ ਸਕਾਂ ਤੇ ਮੇਰੀ ਪਿੱਠ ਨਾ ਗੁਰੂ ਵੱਲ ਹੋਵੇ। ਮੇਰੇ ਇਹ ਇੱਛਾ ਹੈ, ਮੇਰੀ ਹੋਰ ਕੋਈ ਇੱਛਾ ਨਹੀਂ, ਮੈਨੂੰ ਜਿਉਣ ਦੀ ਕੋਈ ਮੈਨੂੰ ਇੱਛਾ ਨਹੀਂ ਹੈ।
ਆਰਾ ਚਲਾ ਦੇਵੋ, ਕੋਈ ਗੱਲ ਨਹੀਂ, ਮੈਨੂੰ ਕੋਈ ਆਪਣੇ ਸਰੀਰ ਨਾਲ, ਦੇਹ ਨਾਲ ਮੋਹ ਨਹੀਂ ਹੈ, ਪਿਆਰ ਨਹੀਂ ਹੈ, ਪਰ ਇੱਕੋ ਹੀ ਮੇਰਾ ਸਤਿਗੁਰ ਨਾਲ ਪਿਆਰ ਹੈ, ਮੇਰਾ ਸਤਿਗੁਰ ਨਾਲ ਪ੍ਰੇਮ ਹੈ। ਮੇਰਾ ਮੁਖ ਜਿਹੜਾ ਗੁਰੂ ਪਿੰਜਰੇ ਵੱਲ ਹੋਵੇ, ਮੇਰਾ ਮੁਖ ਜਿਹੜਾ ਗੁਰੂ ਪਿੰਜਰੇ ਵੱਲ ਕਰ ਦੇਵੋ ਤਾਂ ਕਿ ਮੈਂ ਗੁਰੂ ਦੇ ਦਰਸ਼ਨ ਪਾਈ ਜਾਵਾਂ। ਜਿੰਨਾ ਚਿਰ ਮੇਰੇ ਸਰੀਰ ਵਿੱਚ ਸਾਹ ਚੱਲਦੇ ਰਹਿਣ, ਓਨਾ ਚਿਰ ਮੈਂ ਮਹਾਰਾਜ ਦੇ ਦਰਸ਼ਨ ਕਰ ਸਕਾਂ। ਮੈਂ ਸਤਿਗੁਰੂ ਤੋਂ ਓਹਲਾ ਨਹੀਂ ਆਪਣੀ ਅੱਖਾਂ ਨੂੰ ਕਰਨਾ ਚਾਹੁੰਦਾ, ਮੇਰੇ ਦਰਸ਼ਨ, ਮੇਰੀਆਂ ਅੱਖਾਂ ਓਨਾ ਚਿਰ ਦਰਸ਼ਨ ਕਰਦੀਆਂ ਰਹਿਣ ਸਤਿਗੁਰਾਂ ਦੇ। ਦੇਖੋ ਕੈਸੀ ਬਿਰਤੀ ਸੀ ਭਾਈ ਮਤੀ ਦਾਸ ਜੀ, ਅਖੀਰਲੀ ਇੱਛਾ ਕੈਸੀ ਸੀ। ਕਹਿੰਦੇ ਮਹਾਰਾਜ ਵੱਲ ਮੁਖ ਹੋਵੇ, ਜੇ ਆਮ ਹੁੰਦਾ ਕੋਈ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਛੱਡ ਦਵੋ ਤੇ ਮੈਨੂੰ ਸੰਸਾਰੀ ਸਦਾਰੀਆਂ, ਸੰਸਾਰੀ ਇੱਛਾ ਪ੍ਰਗਟ ਕਰਦਾ ਆਮ ਆਦਮੀ। ਪਰ ਉਹ ਮਹਾਰਾਜ ਜੀ ਦੇ ਪੱਕੇ ਸਿੰਘ ਭਾਈ ਮਤੀ ਦਾਸ ਜੀ ਕਹਿੰਦੇ ਮੈਨੂੰ ਦਰਸ਼ਨ ਚਾਹੀਦੇ ਨੇ ਗੁਰੂ ਦੇ, ਭਾਵੇਂ ਸੀਸ ਦੋ ਫਾੜ ਹੋ ਜਾਵੇ। ਤੇ ਉਸੇ ਤਰ੍ਹਾਂ ਹੀ ਹੋਇਆ, ਸੀਸ ਭਾਈ ਸਾਹਿਬ ਦਾ ਦੋ ਫਾੜ ਹੋ ਗਿਆ ਤੇ ਜਪਜੀ ਸਾਹਿਬ ਜੀ ਦੇ ਜਾਪ ਜਿਹੜੇ ਸਨ ਉਹ ਚੱਲਦੇ ਰਹੇ। ਜਿੰਨਾ ਚਿਰ ਪੌੜੀਆਂ ਪੂਰੀਆਂ ਨਹੀਂ ਹੋਈਆਂ, 40 ਪੌੜੀਆਂ ਦੇ ਪਾਠ, ਓਨਾ ਚਿਰ ਉਹ ਸੀਸ ਦੇ ਵਿੱਚ ਦੋ ਫਾੜ, ਸੀਸ ਦੇ ਵਿੱਚੋਂ ਹੀ ਆਵਾਜ਼ ਆ ਰਹੀ ਹੈ, ਉੱਚੀ ਉੱਚੀ ਭਾਈ ਸਾਹਿਬ ਜੀ ਪਾਠ ਕਰਦੇ ਹਨ ਜਪਜੀ ਸਾਹਿਬ ਜੀ ਦਾ। ਤੇ ਕੁਝ ਪੌੜੀਆਂ ਬਾਕੀ ਸਨ ਤੇ ਸੀਸ ਦੋ ਫਾੜ ਹੋ ਗਿਆ ਸੀ। ਦੋ ਫਾੜ ਸੀਸ ਦੇ ਵਿੱਚੋਂ ਵੀ ਆਵਾਜ਼ਾਂ ਆ ਰਹੀਆਂ ਨੇ, ਉੱਚੀ ਉੱਚੀ ਬਾਣੀ ਪੜ੍ਹ ਰਹੇ ਹਨ, ਜਪਜੀ ਸਾਹਿਬ ਜੀ ਦੀ ਆਵਾਜ਼ ਆ ਰਹੀ ਹੈ, ਉਹ ਆਵਾਜ਼ ਬੰਦ ਨਹੀਂ ਹੋਈ ਮੁਖ ਦੇ ਵਿੱਚੋਂ, ਦੋ ਫਾੜ ਸਰੀਰ ਵਿੱਚੋਂ ਵੀ ਆਵਾਜ਼ ਆ ਰਹੀ ਹੈ। ਐਸੀ ਬਿਰਤੀ, ਐਸੀ ਅਵਸਥਾ ਉਹਨਾਂ ਦੀ, ਗੁਰਸਿੱਖਾਂ ਦੀ, ਜਿਨ੍ਹਾਂ ਨੇ ਆਪਣੀ ਰੂਹ, ਆਪਣੀ ਆਤਮਾ, ਆਪਣਾ ਸਰੀਰ ਉਹਨੂੰ ਤਨ ਮਨ ਭੇਟ ਕਰਤਾ ਗੁਰੂ ਨੂੰ। ਅੱਜ ਬਚਨ ਵੀ ਆਏ ਨਾ ਮਹਾਰਾਜ ਦੇ, ਪਾਤਸ਼ਾਹ ਜੀ ਦੇ ਬਚਨ ਵੀ ਆਏ ਨਾ, ਬਿੰਦ ਬਿੰਦ ਚੁੱਕ ਚੁੱਕ ਹੋਏ। ਇਸ ਲਫ਼ਜ਼ ਦਾ ਵੀ ਅਰਥ ਹੀ ਬਣਦਾ ਕਿ ਬਿੰਦ ਬਿੰਦ ਉਹਦੇ ਚਰਨਾਂ ਵਿੱਚ ਕੱਟ ਕੇ ਰੱਖ ਦਈਏ। ਬਿੰਦ ਬਿੰਦ ਤੋਂ ਭਾਵ ਹੁੰਦਾ ਤਨ ਅਤੇ ਮਨ ਉਹਦੇ ਚਰਨਾਂ ਵਿੱਚ ਸੌਂਪ ਦੇਣਾ, ਹਉਮੈ ਨੂੰ ਕੱਟ ਕੇ ਉਹਦੇ ਚਰਨਾਂ ਵਿੱਚ ਮਨ ਨੂੰ ਅਰਪਣ ਕਰ ਦੇਣਾ। ਇਹ ਨਹੀਂ ਉਹਨਾਂ ਕਿਹਾ ਵੀ ਸਰੀਰ ਕੱਟ ਕੇ ਰੱਖ ਦੋ। ਤੇ ਮਹਾਰਾਜ ਨੇ ਉੱਥੇ ਉਹ ਅਵਸਥਾ ਪ੍ਰਗਟ ਕੀਤੀ ਹੈ। ਪਾਤਸ਼ਾਹ ਜੀ ਕਹਿੰਦੇ ਬਿੰਦ ਬਿੰਦ ਉਹਦੇ ਚਰਨਾਂ ਵਿੱਚ ਅਰਪਣ ਹੋ ਜਾਵੀਏ। ਇਹ ਸਰੀਰ ਜਿਹੜਾ ਬਿੰਦ ਬਿੰਦ ਉਹਦੇ ਚਰਨਾਂ ਵਿੱਚ ਰੱਖਦੀ, ਹਉਮੈ ਤੋਂ ਰਹਿਤ ਕਰਕੇ ਉਹਨੂੰ ਸੌਂਪਦੀ, ਉਹਨੂੰ ਭੇਟਾ ਕਰਦੀ, ਇਹੀ ਅਸਲੀ ਭੇਟਾ ਹੈ ਗੁਰਸਿੱਖ ਦੀ, ਇਹੀ ਭੇਟਾ ਗੁਰਸਿੱਖ ਦੀ। ਜਿਵੇਂ ਮਹਾਰਾਜ ਜੀ ਕਹਿੰਦੇ ਹਨ, ਸਤਿਗੁਰ ਆਗੇ ਸੀਸ ਭੇਟ ਦਿਓ ਜੋ ਸਤਿਗੁਰ ਸਾਚੇ ਭਾਵੈ। ਉਹਦੇ ਚਰਨਾਂ ਵਿੱਚ ਸੀਸ ਭੇਟ ਕਰਦੀ ਹੈ। ਸੀਸ ਭੇਟ ਕਰਨਾ ਹੁੰਦਾ ਤਨ ਤੇ ਮਨ ਉਹਦੇ ਚਰਨਾਂ ਵਿੱਚ ਰੱਖ ਦੇਣਾ। ਜਿੱਥੇ ਮਨ ਨਹੀਂ ਹੁੰਦਾ ਉਹਦੇ ਚਰਨਾਂ ਵਿੱਚ ਰੋਜ਼ ਮਸਤਕ ਰੱਖਦੇ ਆ।
ਉੱਥੇ ਸਾਡਾ ਤਨ ਵੀ ਅਤੇ ਮਨ ਵੀ ਉਹਦੇ ਚਰਨਾਂ ਵਿੱਚ ਨੀਵਾਂ ਹੋ ਜਾਵੇ। ਨਿਮਰਤਾ ਸਹਿਤ, ਨਿਮਰਤਾ ਸਹਿਤ ਇਹ ਸਰੀਰ ਨੂੰ ਭੇਟਾ ਕਰੀਏ। ਤੇ ਪਿਆਰੇ ਗੁਰਸਿੱਖ ਨਿਮਰਤਾ ਦੇ ਸਹਿਤ ਤਨ ਮਨ ਉਹਨੂੰ ਸੌਂਪ ਦਿੰਦੇ ਹਨ। ਭਾਵੇਂ ਸਰੀਰ ਕੱਟ ਜਾਵੇ, ਖੋਪਰ ਲਹਿ ਜਾਵੇ, ਬੰਦ ਬੰਦ ਕੱਟਿਆ ਜਾਵੇ, ਉਹਨਾਂ ਨੂੰ ਕੋਈ ਫਰਕ ਨਹੀਂ ਹੈ। ਉਹ ਉਹਨਾਂ ਦਾ ਮਨ ਤੇ ਆਤਮਾ, ਰੂਹ ਜਿਹੜੀ ਉਹਦੇ ਚਰਨਾਂ ਵਿੱਚ ਟਿਕ ਜਾਂਦੀ ਹੈ। ਜਦੋਂ ਚਰਨਾਂ ਵਿੱਚ ਰੂਹ ਟਿਕ ਜਾਵੇ, ਫਿਰ ਭਾਵੇਂ ਕੋਈ ਸੀਸ ਦੋ ਫਾੜ ਕਰ ਦੇਵੇ, ਭਾਵੇਂ ਪੁਰਜਾ ਪੁਰਜਾ ਕੱਟਿਆ ਜਾਵੇ, ਭਾਵੇਂ ਬੰਦ ਬੰਦ ਕੱਟੇ ਜਾਣ, ਫਿਰ ਕੋਈ ਫਰਕ ਨਹੀਂ ਹੈ। ਇਹ ਤਾਂ ਸਰੀਰ ਕਰਕੇ ਜਿੰਨਾ ਚਿਰ ਆ, ਓਨਾ ਚਿਰ ਫਰਕ ਹੈ ਸਾਨੂੰ। ਤੇ ਜਦੋਂ ਰੂਹ ਹੀ, ਆਤਮਾ ਹੀ ਉਹਨੂੰ ਸੌਂਪਤੀ, ਸਰੀਰ ਤਨ ਮਨ ਤਾਂ ਗੁਰ ਕੇ ਧੁਰ ਆਗੇ ਸੌਂਪ ਦਿੱਤਾ, ਤੇ ਫਿਰ ਕਿਆ ਲਾਗੋ ਮੇਰਾ। ਸਤਿਗੁਰੂ ਜੀ ਕਹਿੰਦੇ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਤੇਰਾ ਦਿੱਤਾ ਹੋਇਆ ਤੈਨੂੰ ਸੌਂਪਦਾ, ਇੱਥੇ ਮੇਰਾ ਕੀ ਹੈ? ਮੇਰਾ ਤਾਂ ਕੁਝ ਵੀ ਨਹੀਂ ਹੈ। ਸਰੀਰ ਅਤੇ ਸਾਹ ਵੀ ਤੇਰੇ ਬਖਸ਼ੇ ਹੋਏ ਹਨ, ਤੇ ਉਹ ਤੇਰੀ ਦਿੱਤੀ ਵਸਤੂ ਤੈਨੂੰ ਸੌਂਪਦੀ ਤੇ ਫਿਰ ਕਾਹਦਾ ਹੰਕਾਰ ਹੈ? ਪਰ ਸਤਿਗੁਰੂ ਜੀ ਕਹਿੰਦੇ, ਹਉਮੈ ਤਾਂ ਕਰਨੀ ਨਹੀਂ, ਮੈਂ ਮੇਰੀ ਛੱਡ ਕੇ ਉਹਨੂੰ ਸੌਂਪਦੀ ਹੈ ਸਰੀਰ ਆਤਮਾ, ਤੇ ਫਿਰ ਉਹ ਉਹਦੇ ਬਣ ਜਾਈਦਾ ਪਰਮਾਤਮਾ ਦੇ। ਇੱਥੇ ਭਗਤ ਕਬੀਰ ਸਾਹਿਬ ਜੀ ਉਹੀ ਗੱਲ ਕਰਦੇ ਹਨ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਸਰੀਰ ਭਾਵੇਂ ਦੋ ਫਾੜ ਹੋ ਜਾਵੇ, ਆਰਾ ਚੱਲ ਜਾਵੇ, ਪਰ ਮੇਰਾ ਮੁਖ ਤੇਰੇ ਚਰਨਾਂ ਵੱਲ ਰਵੇ, ਮੇਰੀ ਪਿੱਠ ਨਾ ਹੋ ਜਾਵੇ। ਭਗਤ ਜੀ ਕਹਿੰਦੇ, ਮੇਰੀ ਪਿੱਠ ਨਾ ਹੋ ਜਾਵੇ। ਕਰਵਤ ਭਲਾ ਨਾ ਕਰਵਤ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਕਹਿੰਦੇ ਮੈਨੂੰ ਗਲੇ ਨਾਲ ਲਾ ਕੇ ਰੱਖੋ, ਮੇਰੀ ਹਉਮੈ ਕੱਟ ਕੇ ਮੇਰਾ ਮਨ ਤੇ ਤਨ ਤੇਰੇ ਗਲੇ ਦਾ, ਮੇਰੇ ਗਲੇ ਦਾ ਸ਼ਿੰਗਾਰ ਬਣ ਜਾਵੇ, ਤੁਸੀਂ ਮੇਰੇ ਗਲੇ ਦੇ ਸ਼ਿੰਗਾਰ ਹੋ ਜਾਵੋ, ਮੇਰਾ ਮਨ ਤਨ ਤੁਹਾਡੇ ਚਰਨਾਂ ਵਿੱਚ ਅਰਪਣ ਹੋ ਜਾਵੇ, ਮੇਰੀ ਬੇਨਤੀ ਪ੍ਰਵਾਨ ਕਰੋ। ਹਉ ਵਾਰੀ ਮੁਖ ਫੇਰ ਪਿਆਰੇ। ਤੇ ਬੇਨਤੀ ਕਰਦੇ ਨੇ ਭਗਤ ਜੀ, ਕਹਿੰਦੇ ਹਉ ਵਾਰੀ, ਮੈਂ ਵਾਰੀ ਜਾਵਾਂ, ਸਦਕੇ ਜਾਵਾਂ, ਮੁਖ ਨਾ ਫੇਰਿਓ ਤੁਸੀਂ। ਭਗਤ ਜੀ ਕਹਿ ਰਹੇ ਹਨ, ਕਹਿੰਦੇ ਪ੍ਰਮਾਤਮਾ ਜੀਓ, ਪ੍ਰਭੂ ਜੀਓ, ਪਤੀ ਜੀਓ, ਮੁਖ ਨਾ ਫੇਰਿਓ ਮੇਰੇ ਵੱਲੋਂ, ਮੈਂ ਤੁਹਾਡੇ ਤੋਂ ਸਦਕੇ ਜਾਨਾ, ਕੁਰਬਾਨ ਜਾਨਾ। ਕਰਵਟ ਦੇ ਮੋਕੋ ਕਾਹੇ ਕੁ ਮਾਰੇ। ਕਹਿੰਦੇ ਮੈਂ ਮਰ ਜਾਵਾਂਗਾ। ਭਗਤ ਜੀ ਕਹਿੰਦੇ ਮੇਰੀ ਮੌਤ ਹੋ ਜਾਵੇਗੀ ਜੇ ਮੈਨੂੰ ਪਿੱਛਾ ਦੇਤਾ ਤੁਸੀਂ, ਮੇਰੇ ਤੋਂ ਓਹਲੇ ਹੋ ਗਏ, ਮੇਰੇ ਤੋਂ ਦੂਰ ਹੋ ਗਏ, ਮੈਨੂੰ ਐ ਜਾਪਦਾ ਕਿ ਮੈਂ ਮਰ ਗਿਆ। ਐਸੀ ਅਵਸਥਾ ਗੁਰਮੁਖਾਂ ਦੀ ਹੁੰਦੀ ਹੈ। ਜਿਹੜੇ ਨਿਤਨੇਮੀ ਪੱਕੇ ਗੁਰਸਿੱਖ ਹਨ, ਉਹ ਇੱਕ ਦਿਨ ਨਿਤਨੇਮ ਤਿਆਗ ਦੇਣ, ਨਿੱਤਾ ਪ੍ਰਤੀ ਦੀ ਜਿਹੜੀ ਵਿਧੀ ਆ ਉਹਨੂੰ ਛੱਡ ਦੇਣ, ਉਹਨਾਂ ਦਾ ਸਰੀਰ ਐ ਜਾਪਦਾ ਉਹਨੂੰ ਕਿ ਅਸੀਂ ਮਰੇ ਹੋਏ ਹਾਂ। ਉਸ ਦਿਨ ਉਹਨਾਂ ਨੂੰ ਸਰੀਰ ਮੋਇਆਂ ਸਮਾਨ ਜਾਪਦਾ। ਆਮ ਸਾਨੂੰ ਤੇ ਲੱਗਦਾ ਨਹੀਂ, ਅਸੀਂ ਕਰੀਏ ਨਾ ਕਰੀਏ, ਗੁਰਦੁਆਰਾ ਸਾਹਿਬ ਆਈਏ ਨਾ ਆਈਏ, ਭਜਨ ਬੰਦਗੀ ਕਰੀਏ ਨਾ ਕਰੀਏ, ਇਹ ਸਾਡੀ ਅਲੱਗ ਅਵਸਥਾ ਹੈ, ਸਾਡਾ ਅਲੱਗ ਸਰੀਰ ਹੈ, ਪਰ ਗੁਰਮੁਖਾਂ ਦਾ, ਭਗਤਾਂ ਦਾ ਸਰੀਰ ਆਤਮਾ ਅਲੱਗ ਹੋ ਜਾਂਦੀ ਹੈ। ਉਹ ਜੇ ਇੱਕ ਦਿਨ ਵੀ ਉੱਥੇ ਤੋਂ ਵਿਛੜ ਜਾਣ, ਬੰਦਗੀ ਛੱਡ ਦੇਣ, ਭਜਨ ਛੱਡ ਦੇਣ, ਨਿਤਨੇਮ ਵਿਸਾਰ ਦੇਣ, ਤੇ ਉਹਨਾਂ ਨੂੰ ਐ ਜਾਪਦਾ ਕਿ ਅੱਜ ਤਾਂ ਮੋਏ ਪਏ ਆ, ਸਰੀਰ ਮੋਇਆ ਤੁੱਲ ਅੱਜ। ਅੱਜ ਕੋਈ ਉਹ ਉਹਨਾਂ ਦਿਨ ਭੋਜਨ ਨਹੀਂ ਛਕਦੇ, ਉਹਨਾਂ ਦੀ ਅਵਸਥਾ ਐਸੀ ਬਣ ਜਾਂਦੀ, ਭੋਜਨ ਬਾਅਦ ਵਿੱਚ, ਆਤਮਾ ਨੂੰ ਭੋਜਨ ਪਹਿਲੋਂ। ਪਹਿਲੋਂ ਆਤਮਾ ਨੂੰ ਪਰਮਾਤਮਾ ਦੇ ਨਾਮ ਰਾਹੀਂ ਭੋਜਨ ਛਕਾਉਂਦੇ ਹਨ, ਫਿਰ ਉਹ ਸਰੀਰ ਹੀ ਭੋਜਨ ਕਰਦੇ ਹਨ। ਇਹ ਅਵਸਥਾ ਹੁੰਦੀ ਹੈ ਗੁਰਮੁਖਾਂ ਦੀ। ਤੇ ਭਗਤ ਕਬੀਰ ਸਾਹਿਬ ਜੀ ਦੀ ਵੀ ਐਸੀ ਅਵਸਥਾ ਹੈ। ਤੇ ਉਹ ਭਗਤ ਜੀ ਉਹ ਦਰਸਾ ਰਹੇ ਹਨ, ਉਹ ਸਾਨੂੰ ਦੱਸ ਰਹੇ ਹਨ। ਕਹਿੰਦੇ ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਕਹਿੰਦੇ ਮੇਰੇ ਵੱਲ ਪਿੱਛਾ ਨਾ ਕਰਿਓ, ਮੈਨੂੰ ਮਾਰ ਨਾ ਦਿਓ ਕਿਤੇ। ਰਹਾਉ। ਜੋ ਤਨ ਚੀਰੈ ਅੰਗ ਨਾ ਮੋਰੋ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰੋ। ਦੇਖੋ ਜਵਾਬ ਦੇ ਰਹੇ ਨੇ ਭਗਤ ਜੀ, ਆਨਸਰ ਦੇਣ, ਜੋ ਤਨ ਚੀਰੈ, ਕਹਿੰਦੇ ਤਨ ਭਾਵੇਂ ਚੀਰ ਦਿੱਤਾ ਜਾਵੇ, ਅੰਗ ਚੀਰੇ ਜਾਣ ਮੋਕੋ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰੇ। ਕਹਿੰਦੇ ਪਿੰਡ ਜਿਹੜਾ ਸਰੀਰ ਹੈ ਭਾਵੇਂ ਗਲ ਸੜ ਜਾਵੇ, ਸਰੀਰ ਮੇਰਾ ਭਾਵੇਂ ਨਾਸ ਹੋ ਜਾਵੇ, ਸਰੀਰ ਦਾ ਮੈਨੂੰ ਕੋਈ ਦੁੱਖ ਨਹੀਂ ਹੈ। ਭਗਤ ਜੀ ਕਹਿੰਦੇ ਕੋਈ ਦੁੱਖ ਨਹੀਂ ਹੈ। ਪਿੰਡ ਪਰੇ ਤੋਂ ਪ੍ਰੀਤ ਨਾ ਤੋਰੋ, ਕਹਿੰਦੇ ਪਿੰਡ ਭਾਵੇਂ ਸਰੀਰ ਜਿਹੜਾ ਉਹ ਟੁੱਟ ਜਾਵੇ, ਕਹਿੰਦੇ ਪ੍ਰੀਤ ਨਾ ਤੁਸੀਂ ਤੋੜਿਓ, ਕਹਿੰਦੇ ਪ੍ਰੀਤ ਨਾ ਮੁੱਕ ਜਾਵੇ, ਤੇਰੇ ਨਾਲੋਂ ਪਿਆਰ ਨਾ ਮੇਰਾ ਵੀ ਖਤਮ ਹੋ ਜਾਵੇ। ਜਿਵੇਂ ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਦੀਜੈ। ਭਗਤ ਜੀ ਇੱਥੇ ਉਹੀ ਬਚਨ ਕਰ ਰਹੇ ਹਨ। ਕਹਿੰਦੇ ਜੋ ਤੋ, ਜਿਵੇਂ ਸਤਿਗੁਰੂ ਜੀ ਉੱਥੇ ਬਚਨ ਕਰਦੇ ਨਾ, ਕਹਿੰਦੇ ਜੇ ਪ੍ਰੇਮ ਦੀ ਗਲੀ ਚੋਂ ਲੰਘਣਾ ਤੇ ਸੀਸ ਤਲੀ ਤੇ ਧਰਨਾ ਪੈਣਾ। ਸੀਸ ਦੇ ਨਾਲ ਪਿਆਰ ਨਹੀਂ, ਸਰੀਰ ਦੇ ਨਾਲ ਪਿਆਰ ਨਹੀਂ। ਭਗਤ ਜੀ ਕਹਿੰਦੇ ਜਦੋਂ ਸੀਸ ਦੇ ਨਾਲ, ਸਰੀਰ ਨਾਲ, ਪਿੰਡ ਦੇ ਨਾਲ ਮੋਹ ਛੱਡਤਾ, ਕਹਿੰਦੇ ਫਿਰ ਉਹ ਅਸਲੀ ਪ੍ਰੀਤ ਹੋਣੀ ਹੈ। ਪਿੰਡ ਪਰੇ ਤੋਂ ਪ੍ਰੀਤ ਨਾ ਤੋਰੋ, ਕਹਿੰਦੇ ਪਿੰਡ ਸਰੀਰ ਖਤਮ ਹੋ ਜਾਵੇ ਪਰ ਤੇਰੇ ਨਾਲ ਮੇਰੀ ਪ੍ਰੀਤ ਨਾ ਟੁੱਟ ਜਾਵੇ। ਹਮ ਤੁਮ ਬੀਚ ਭਏ ਹੈ ਭਇਓ ਨਹੀਂ ਕੋਏ, ਕਹਿੰਦੇ ਹੁਣ ਐਸੀ ਪ੍ਰੀਤ ਬਣ ਗਈ। ਭਗਤ ਜੀ ਕਹਿੰਦੇ ਹੁਣ ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਿਹਾ। ਭਗਤ ਜੀ ਕਹਿ ਰਹੇ ਹਨ, ਕਹਿੰਦੇ ਹਮ ਤੁਮ ਬੀਚ ਭਇਓ ਨਹੀਂ ਕੋਏ, ਜਿਹੜੀ ਵਿੱਚ ਓਹਲਾ ਸੀ ਨਾ, ਵਿੱਚ ਹਿੰਗਤਾ ਸੀ, ਹਉਮੈ ਸੀ, ਉਹਦੇ ਕਰਕੇ ਦੂਰ ਸੀ ਮੈਂ। ਭਗਤ ਜੀ ਕਹਿੰਦੇ ਹਮ ਤੁਮ ਬੀਚ ਭਇਓ ਨਹੀਂ ਕੋਏ, ਕਹਿੰਦੇ ਹੁਣ ਤੇਰੇ ਤੇ ਮੇਰੇ ਵਿੱਚ ਕੋਈ ਨਹੀਂ ਹੈ, ਕੋਈ ਨਹੀਂ ਹੈ ਹੁਣ, ਉਹ ਓਹਲਾ ਖਤਮ ਹੋ ਗਿਆ। ਜਿਹੜਾ ਵਿੱਚ ਹਿੰਗਤਾ ਹਉਮੈ ਸੀ, ਹੰਕਾਰ ਸੀ, ਮੈਂ ਮੇਰੀ ਸੀ, ਉਹ ਤਾਂ ਖਤਮ ਹੋ ਗਈ। ਕਹਿੰਦੇ ਹੁਣ ਕੋਈ ਨਹੀਂ, ਹੁਣ ਇੱਕੋ ਹੀ ਕਹਿੰਦੇ ਸੇਜ ਤੇ ਅਸੀਂ ਬੈਠੇ ਹੋਏ ਹਾਂ। ਭਗਤ ਜੀ ਕਹਿੰਦੇ ਉੱਥੇ ਹੀ ਪਰਮਾਤਮਾ ਪਤੀ ਹੈ, ਉੱਥੇ ਉਹਦੀ ਪਤਨੀ ਮੈਂ, ਉਹਦੀ ਚੇਲੀ, ਉਹਦੀ ਪਤਨੀ ਬੈਠੀ ਹੋਈ ਹੈ। ਭਗਤ ਜੀ ਆਪਣੇ ਆਪ ਨੂੰ ਪਤਨੀ ਦੱਸਦੇ ਹਨ, ਕਹਿੰਦੇ ਉਹ ਪਤੀ ਪਰਮੇਸ਼ਰ ਦੀ ਮੈਂ ਪਤਨੀ ਹਾਂ। ਤੁਮੇ ਸੋ ਕੰਤ ਨਾਰ ਹਮ ਸੋਈ। ਦੇਖੋ ਕਹਿ ਤਾ ਨਾ ਭਗਤ ਜੀ ਨੇ, ਤੇ ਭਗਤ ਬਾਣੀ ਦੇ ਵਿੱਚ ਇਹ ਵਰਣਨ ਹੈ, ਪੁਰਖ ਏਕ ਸਬਾਈ ਨਾਰ। ਉਹ ਪੁਰਖ ਪਰਮਾਤਮਾ, ਅਸੀਂ ਸਾਰੇ ਜੀਵ ਉਹਦੀਆਂ ਨਾਰਾਂ ਹਾਂ। ਉਹ ਪਤੀ ਪਰਮੇਸ਼ਰ ਹੈ ਤੇ ਉਹਦੇ ਕੰਤ ਦੀਆਂ, ਪਤੀ ਦੀਆਂ ਅਸੀਂ ਜੀਵ ਰੂਪ ਨਾਰਾਂ ਹਾਂ। ਤੁਮਹਿ ਸੋ ਕੰਤ ਨਾਰ ਹਮ ਹੋਈ। ਭਗਤ ਜੀ ਕਹਿੰਦੇ ਤੁਸੀਂ ਸਾਡੇ ਪਤੀ ਹੋ, ਕੰਤ ਹੋ, ਅਸੀਂ ਜੀਵ ਤੁਹਾਡੀਆਂ ਨਾਰਾਂ ਹਾਂ। ਕਹਿਤ ਕਬੀਰ ਸੁਨੋ ਰੇ ਲੋਈ। ਇਹ ਲੋਈ ਸ਼ਬਦ ਦਾ ਵੀ ਬਹੁਤ ਸੰਸਾ ਹੁੰਦਾ ਹੈ। ਬਹੁਤ ਲੇਖਕਕਾਰਾਂ ਨੇ, ਟੀਕਾਕਾਰਾਂ ਨੇ ਲਫ਼ਜ਼ ਦੇ ਅਰਥ ਅਲੱਗ-ਅਲੱਗ ਕੀਤੇ ਹਨ। ਕਈਆਂ ਨੇ ਕਿਹਾ ਕਿ ਲੋਈ ਮਾਤਾ ਜੀ ਨੂੰ ਕਿਹਾ, ਭਗਤ ਜੀ ਘਰ ਦੀ ਘਰ ਵਾਲੀ ਦਾ ਨਾਮ ਲੋਈ ਸੀ, ਪਰ ਇਹ ਲਫ਼ਜ਼ ਦਾ ਅਰਥ ਬਣਦਾ ਹੈ, ਪ੍ਰਿੰਸੀਪਲ ਸਾਹਿਬ ਸਿੰਘ ਜੀ ਨੇ ਇਹਦੇ ਅਰਥ ਕੀਤੇ ਹਨ ਵਿਆਕਰਨ ਦੇ ਮੁਤਾਬਕ ਕਿ ਲੋਈ ਸ਼ਬਦ ਦਾ ਇੱਥੇ ਅਰਥ ਲੋਕ ਬਣਦਾ ਕਿ ਲੋਕ, ਦੁਨੀਆਦਾਰੋ, ਲੋਕੋ। ਕਹਿਤ ਕਬੀਰ ਸੁਨੋ ਰੇ ਲੋਈ। ਭਗਤ ਜੀ ਕਹਿੰਦੇ ਸੁਣਨਾ ਕਰੋ ਹੇ ਲੋਕੋ, ਸੁਣੋ ਏ ਲੋਕੋ, ਅਬ ਤੁਮਰੀ ਪ੍ਰਤੀਤ ਨਾ ਹੋਈ। ਭਗਤ ਜੀ ਕਹਿੰਦੇ ਦੁਨੀਆ ਦੇ ਲੋਕੋ ਸੁਣਨਾ ਕਰੋ। ਕਹਿਣ ਤੋਂ ਭਾਵ ਹੈ ਕਿ ਉਹ ਲੋਈ ਨੂੰ ਭਗਤ ਜੀ ਆਪਣੀ ਘਰਵਾਲੀ ਨੂੰ ਨਹੀਂ ਇਹ ਲਫ਼ਜ਼ ਕਹਿ ਰਹੇ, ਇਹ ਤੇ ਦੁਨੀਆਦਾਰਾਂ ਨੂੰ ਭਗਤ ਜੀ ਦੱਸਦੇ ਨੇ। ਉੱਥੇ ਇੱਕ ਦਾ ਸਵਾਲ ਨਹੀਂ ਸੀ ਕਿ ਆਪਣੀ ਪਤਨੀ ਦੇ ਨਾਲ ਭਗਤ ਜੀ ਗੱਲਾਂ ਕਰਦੇ ਸੀ ਜਾਂ ਪਤਨੀ ਨੂੰ ਸਮਝਾਉਂਦੇ ਸੀ। ਉੱਥੇ ਦੁਨੀਆ ਅੱਗੇ ਸਵਾਲ ਸੀ, ਦੁਨੀਆ ਨੂੰ ਜਵਾਬ ਸੀ। ਭਗਤ ਜੀ ਕਹਿੰਦੇ ਕਹਿਤ ਕਬੀਰ ਸੁਨੋ ਰੇ ਲੋਈ, ਦੁਨੀਆਦਾਰੋ ਲੋਕੋ ਸੁਣਨਾ ਕਰੋ, ਅਬ ਤੁਮਰੀ ਪ੍ਰਤੀਤ ਨਾ ਹੋਈ। ਭਗਤ ਜੀ ਕਹਿੰਦੇ ਹੁਣ ਪ੍ਰਤੀਤ ਹੀ ਖਤਮ ਹੋ ਗਈ। ਅਬ ਤੁਮਰੀ, ਭਗਤ ਜੀ ਕਹਿੰਦੇ ਆ ਹੁਣ ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਿਹਾ, ਕਹਿੰਦੇ ਇੱਕ ਹੋ ਗਏ। ਜੋਤੀ ਮੈਂ ਜੋਤ ਰਲ ਜਾਈ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਜੋਤੀ ਦੇ ਵਿੱਚ ਜੋਤ ਮਿਲ ਜਾਂਦੀ ਹੈ, ਪ੍ਰਮਾਤਮਾ ਤੇ ਆਤਮਾ ਦਾ ਮਿਲਨ ਹੁੰਦਾ ਹੈ। ਜਿਵੇਂ ਇੱਕ ਪਤੀ ਪਤਨੀ ਦਾ ਵਿਆਹ ਹੁੰਦਾ ਨਾ, ਉਹਦਾ ਮਿਲਨ ਹੋ ਜਾਂਦਾ ਆਪਸ ਦੇ ਵਿੱਚ। ਇਸੇ ਤਰ੍ਹਾਂ ਪਤੀ ਪਰਮੇਸ਼ਰ ਅਤੇ ਆਤਮਾ ਦਾ ਸੁਮੇਲ ਹੋ ਜਾਂਦਾ ਇਹ ਮਨੁੱਖਾ ਜਨਮ ਦੇ ਵਿੱਚ। ਮਾਨਸ ਦੇਹ ਦੇ ਵਿੱਚ ਜਿਹੜੀ ਆਤਮਾ ਹੈ ਉਹ ਵੀ ਉਹਦੀ ਜੋਤ ਹੈ ਪਰਮਾਤਮਾ ਦੀ। ਤੇ ਆਤਮਾ ਤੇ ਪਰਮਾਤਮਾ ਦਾ ਮੇਲ ਕਰਾਉਣ ਵਾਸਤੇ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ। ਇਸ ਜਨਮ ਦੇ ਵਿੱਚ ਹੀ ਅਸੀਂ ਇਹ ਮਿਲਨ ਕਰਵਾ ਸਕਦੇ ਹਾਂ। ਮੁਖ ਦੇ ਰਾਹੀਂ ਬਾਣੀ ਪੜ੍ਹ ਕੇ, ਜਪ ਕੇ, ਉਹ ਗੁਣਾਂ ਨੂੰ ਧਾਰਨ ਕਰਕੇ ਆਤਮਾ ਤੇ ਪ੍ਰਮਾਤਮਾ ਦੇ ਵਿੱਚ ਮੇਲ ਹੋ ਜਾਂਦਾ ਹੈ। ਉਹ ਆਤਮਾ ਉਹਦੀ ਅੰਸ਼ ਜਿਹੜੀ ਹੈ ਪ੍ਰਮਾਤਮਾ ਦੀ, ਉਹਦੇ ਵਿੱਚ ਮਿਲ ਜਾਂਦੀ ਹੈ, ਇੱਕ ਹੋ ਜਾਂਦੀ ਹੈ। ਜਦੋਂ ਇੱਕ ਹੁੰਦੀ ਹੈ ਪਿਆਰਿਓ, ਫਿਰ ਇਹ ਜੂਨਾਂ ਖਤਮ ਹੁੰਦੀਆਂ ਹਨ। ਫਿਰ ਜੂਨਾਂ ਤੋਂ ਖਹਿੜਾ ਛੁੱਟਦਾ, ਫਿਰ ਜੰਮਣ ਮਰਨ ਤੋਂ ਖਹਿੜਾ ਛੁੱਟਦਾ, ਸਰੀਰ ਮਰ ਜਾਂਦਾ। ਜਦੋਂ ਸਰੀਰ ਨਾਸ ਹੁੰਦਾ ਤੇ ਉਸ ਤੋਂ ਬਾਅਦ ਕੋਈ ਮੁਕਤੀ ਨਹੀਂ ਹੈ।
ਉਸ ਤੋਂ ਬਾਅਦ ਕੋਈ ਮੁਕਤੀ ਨਹੀਂ ਕਰ ਸਕਦਾ। ਉਸ ਤੋਂ ਬਾਅਦ ਜੂਨਾਂ ਹਨ, ਜੂਨਾਂ ਦੇ ਵਿੱਚ ਆਤਮਾ ਜਾਂਦੀ ਹੈ, ਉੱਥੇ ਉਹਨੂੰ ਫਿਰ ਉਹ ਲੇਖੇ ਜੋਖੇ 'ਚ ਪੈਣਾ ਪੈਂਦਾ। ਜਿੰਨਾ ਚਿਰ ਇਹ ਮਾਨਸ ਦੇਹ ਹੈ, ਮਨੁੱਖਾ ਜਨਮ ਹੈ, ਓਨਾ ਚਿਰ ਭਗਤੀ ਕਰਕੇ, ਬੰਦਗੀ ਕਰਕੇ ਆਤਮਾ ਤੇ ਪ੍ਰਮਾਤਮਾ ਦਾ ਮੇਲ ਕਰਾ ਸਕਦੇ ਆ। ਇਹ ਸਮਾਂ, ਇਹ ਅਵਸਰ, ਇਹ ਜ਼ਿੰਦਗੀ, ਇਹ ਸਰੀਰ, ਇਹ ਮਿਲਨ ਹੈ। ਇਹ ਪਿੰਡ ਨੂੰ ਭਾਵੇਂ ਖਤਮ ਕਰ ਦੇਵੇ ਉਹ, ਪਰ ਸਾਡੀ ਪ੍ਰੀਤ ਨਾ ਟੁੱਟੇ। ਭਗਤ ਜੀ ਕਹਿੰਦੇ, ਇਹ ਪ੍ਰੀਤ ਦੇ ਬਾਰੇ ਭਗਤ ਜੀ ਵਰਣਨ ਕਰਦੇ ਹਨ। ਉਹ ਬਿਰਤੀ, ਉਸ ਮਾਂ ਭਗਤ ਜੀ ਸਾਨੂੰ ਮਾਲੂਮ ਕਰਾਉਂਦੇ ਹਨ, ਦੱਸਣਾ ਕਰਦੇ ਹਨ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੀਏ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।